ਉਹਨਾਂ ਸਾਰਿਆਂ ਦੀ ਆਵਾਜ਼ ਅਸੀਂ ਪੰਜਾਬ ਦੇ ਤੇ ਦੇਸ਼ ਦੇ ਲੋਕਾਂ ਤੱਕ ਪਹੁੰਚਾਉਣਾ ਚਾਹੁੰਦੇ ਹਾਂ। ਇਹਦੇ ਵਿੱਚ ਸ਼ੇਰੇ ਪੰਜਾਬ ਅਕਾਲੀ ਦਲ ਦੇ ਅਹੁਦੇਦਾਰ ਸਰਦਾਰ ਬਲਵਿੰਦਰ ਸਿੰਘ, ਸਕੱਤਰ ਜਨਰਲ ਸਰਦਾਰ ਸ੍ਰੀ ਜੈਨ ਸਾਹਿਬ, ਸਰਦਾਰ ਬੂਟਾ ਸਿੰਘ ਸਾਡੇ ਕਾਰਜਕਾਰੀ ਪ੍ਰਧਾਨ ਥੱਲੇ ਆ ਗਏ, ਉਹ ਵੀ ਆ ਜਾਂਦੇ ਹੈ। ਸ਼੍ਰੋਮਣੀ ਅਕਾਲੀ ਦਲ ਫਤਿਹ ਦੀ ਸਰਦਾਰ ਜਸਕਰਨ ਸਿੰਘ ਜੀ ਹੋਰੀ ਸਮੁੱਚੀ ਟੀਮ, ਇਹਨਾਂ ਦੇ ਜਨਰਲ ਸਕੱਤਰ, ਵਾਰਸ ਪੰਜਾਬ ਦੀ ਜਥੇਬੰਦੀ ਵੱਲੋਂ ਲੱਕੀ ਜੀ ਹੋਰੀ ਭਾਈਕੋਟ ਤੋਂ ਤੇ ਸੰਦੀਪ ਸਿੰਘ ਸੁਖਨਾ ਉਹ ਹਾਜ਼ਰ ਹਨ। ਸ਼੍ਰੋਮਣੀ ਕਮੇਟੀ ਦੇ ਮੈਂਬਰ ਤੇ ਪੰਥਕ ਦਲ ਦੇ ਪ੍ਰਧਾਨ ਵੱਲੋਂ ਬਾਬਾ ਚਰਨਜੀਤ ਸਿੰਘ ਜੀ ਇੱਥੇ ਆਏ ਹੋਏ ਹਨ, ਸ਼੍ਰੋਮਣੀ ਕਮੇਟੀ ਦੇ ਮੈਂਬਰ ਵੀ ਹੈ। ਬਾਬਾ ਸਵਰਨਜੀਤ ਸਿੰਘ ਜੀ ਇਹ ਤਰਨਾ ਦਲ ਬਟਾਲੇ ਤੋਂ ਆਏ ਆ, ਉਹਦੇ ਮੁਖੀ ਆ। ਸਰਦਾਰ ਪਰਮਜੀਤ ਸਿੰਘ ਜੀ ਸੋਹਲੀ ਜਿਹੜੇ ਸੁਤੰਤਰ ਅਕਾਲੀ ਦਲ ਦੇ ਪ੍ਰਧਾਨ ਹਨ, ਉਹ ਸਾਰੇ ਹਾਜ਼ਰ ਹਨ। ਇਸ ਦੇ ਨਾਲ ਕੁਝ ਧਾਰਮਿਕ ਜਥੇਬੰਦੀਆਂ ਦੇ ਵੀ ਨੁਮਾਇੰਦੇ ਹਾਜ਼ਰ ਹਨ। ਕੁਛ ਹੋਰ ਇੱਕ ਦੋ ਸੱਜਣ ਸਾਡੇ ਦਮਦਮੀ ਟਕਸਾਲ ਦੇ ਵਰਕਰ ਤੇ ਅਖੰਡ ਕੀਰਤਨੀ ਜਥੇ ਦੇ ਮੈਂਬਰ ਵੀ ਇੱਥੇ ਪਹੁੰਚਣ ਵਾਲੇ। ਤੁਹਾਡਾ ਫਿਰ ਧੰਨਵਾਦ। ਮੁੱਖ ਤੌਰ ਤੇ ਮੈਂ 2 ਕੁ ਮਿੰਟ ਤੁਹਾਡੇ ਲੈ ਕੇ ਆਪਣਾ ਪੱਖ ਜਿਹੜਾ ਅਸੀਂ ਲਿਖਤੀ ਰੂਪ 'ਚ ਵੀ ਦਿੱਤਾ ਹੈ, ਇਹ ਸਾਰੀਆਂ ਜਥੇਬੰਦੀਆਂ ਇਹ ਮਹਿਸੂਸ ਕਰਦੀਆਂ ਕਿ ਪੰਜਾਬ ਦੇ ਲੋਕ ਇੱਕ ਨਵਾਂ ਪੰਜਾਬ ਦੀ ਸਿਰਜਣਾ ਚਾਹੁੰਦੇ ਆ। ਜੋ ਵਰਤਮਾਨ ਸਿਸਟਮ ਰਾਜਸੀ ਤੌਰ ਤੇ ਜਿਹੜੀਆਂ ਰਾਜਸੀ ਪਾਰਟੀਆਂ ਨੇ ਪੰਜਾਬ ਨੂੰ ਲੁੱਟਿਆ, ਭਾਵੇਂ ਉਹਦੇ 'ਚ ਆਮ ਆਦਮੀ ਪਾਰਟੀ, ਕਾਂਗਰਸ, ਭਾਰਤੀ ਜਨਤਾ ਪਾਰਟੀ ਜਾਂ ਅਕਾਲੀ ਦਲ ਸੁਖਬੀਰ ਸਿੰਘ ਦਾ, ਸਾਰੀਆਂ ਹੀ ਪਾਰਟੀਆਂ ਇਹ ਇੱਕੋ ਥੈਲੀ ਦੇ ਚੱਟੇ ਵੱਟੇ ਹਨ। ਅਸੀਂ ਸਮਝਦੇ ਹਾਂ ਕਿ ਇਹਨਾਂ ਨੇ ਪੰਜਾਬ ਦੇ ਲੋਕਾਂ ਨਾਲ ਦਗਾ ਕੀਤਾ, ਲੁੱਟਿਆ, ਅਹਿਮਦ ਸ਼ਾਹ ਅਬਦਾਲੀ ਨਾਲੋਂ ਵੀ ਵੱਧ ਲੁੱਟਿਆ। ਜਿਹੜੀਆਂ ਦੋ ਪੰਥਕ ਸੀਟਾਂ ਦੇ ਉੱਤੇ ਸਾਡੇ ਵੱਲੋਂ ਸਾਰੀਆਂ ਪੰਥਕ ਜਥੇਬੰਦੀਆਂ ਵੱਲੋਂ ਫਰੀਦਕੋਟ ਤੇ ਸਰਦਾਰ ਸਰਬਜੀਤ ਸਿੰਘ ਤੇ ਖਡੂਰ ਸਾਹਿਬ ਤੋਂ ਸਰਦਾਰ ਅੰਮ੍ਰਿਤਪਾਲ ਸਿੰਘ ਨੇ ਜਿਹੜੀ ਚੋਣ ਲੜੀ ਤੇ ਪੰਜਾਬ ਦੇ ਲੋਕਾਂ ਨੇ ਉਹਨਾਂ ਦਾ ਸਾਥ ਦਿੱਤਾ। ਇਹਦੇ ਲਈ ਅੱਜ ਅਸੀਂ ਤੁਹਾਡੇ ਰਾਹੀਂ ਪੰਜਾਬ ਦੇ ਸਮੁੱਚੇ ਲੋਕਾਂ ਦਾ ਬਹੁਤ ਸਤਿਕਾਰ ਨਾਲ ਧੰਨਵਾਦ ਕਰਨ ਲਈ ਤੁਹਾਨੂੰ ਖੇਚਲ ਦਿੱਤੀ। ਦੂਜੀ ਗੱਲ ਇਹ ਕਿ ਮੀਡੀਆ ਦੇ ਵਿੱਚ ਬਹੁਤ ਤਰ੍ਹਾਂ ਦਾ ਭਰਮ ਫੈਲਾਇਆ ਜਾ ਰਿਹਾ। ਨੈਸ਼ਨਲ ਮੀਡੀਆ 'ਚ ਵੀ ਬਹੁਤ ਵੱਡੇ ਵੱਡੇ ਲੋਕਾਂ ਦੇ ਲੇਖ ਆ ਰਹੇ ਹਨ। ਜਿਵੇਂ ਮੈਂ ਕੱਲ੍ਹ ਤੁਸੀਂ ਪੜ੍ਹਿਆ ਹੋਣਾ, ਗੁਰਬਚਨ ਜਗਤ ਵੀ ਗਵਰਨਰ ਰਹੇ ਆ, DGP ਰਹੇ ਆ। ਇਸੇ ਤਰ੍ਹਾਂ ਰਿਬੇਰੋ ਉਹ ਵੀ ਬੜੇ ਉੱਚੇ ਅਹੁਦਿਆਂ 'ਤੇ ਰਹੇ ਆ, ਜਾਂ ਹੋਰ ਨੈਸ਼ਨਲ ਮੀਡੀਆ ਦੇ ਵਿੱਚ ਇੱਕ ਭਰਮ ਪੈਦਾ ਕੀਤਾ ਜਾ ਰਿਹਾ ਵੀ ਇੱਥੇ ਬਹੁਤ ਅੱਤਵਾਦ ਆ ਗਿਆ, ਇੱਥੇ ਦਾ ਬੜੀ ਹਾਲਾਤ ਵਿਗੜ ਗਏ। ਇਹ ਗੱਲ ਪਹਿਲੀ ਗੱਲ ਤਾਂ ਅਸੀਂ ਉਹ ਸਾਰੇ ਮੀਡੀਏ ਦੀ ਬਹੁਤ ਸਖਤ ਨਿੰਦਿਆ ਕਰਦੇ। ਦੂਜੀ ਗੱਲ, ਜਿਹੜੇ ਇਸ ਤਰ੍ਹਾਂ ਦਾ ਭਰਮ ਭਾਵੇਂ ਉਹ ਬੁੱਧੀਜੀਵੀ ਹੈ ਜਾਂ ਜਿਹੜੇ ਵੀ ਲੋਕ ਫੈਲਾ ਰਹੇ ਹਨ, ਉਹ ਗਲਤ ਹਨ। ਅਸੀਂ ਸਾਰੀਆਂ ਜਥੇਬੰਦੀਆਂ ਇਸ ਗੱਲ ਲਈ ਵਚਨਬੱਧ ਹਾਂ ਕਿ ਅਸੀਂ ਨਵੇਂ ਪੰਜਾਬ ਦੀ ਸਿਰਜਣਾ ਦੇ ਲਈ ਸ਼ਾਂਤਮਈ ਢੰਗ ਦੇ ਨਾਲ, ਜਮਹੂਰੀ ਢੰਗ ਤਰੀਕਿਆਂ ਦੇ ਨਾਲ ਸਾਰੇ ਇਕੱਠੇ ਹੋ ਕੇ ਜਿਹੜਾ ਇਹ ਜੇਤੂ ਕਾਫਲਾ ਇਹਨੂੰ ਅੱਗੇ ਵਧਾਵਾਂਗੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਤੇ 2027 ਦੀਆਂ ਚੋਣਾਂ ਅਸੀਂ ਇਕੱਠੇ ਹੋ ਕੇ ਬਹੁਤ ਮਜ਼ਬੂਤੀ ਨਾਲ ਲੜਾਂਗੇ, ਇਸ ਕਾਫਲੇ ਨੂੰ ਅੱਗੇ ਵਧਾਵਾਂਗੇ। ਉਹਦੇ ਸਰਦਾਰ ਸਰਬਜੀਤ ਸਿੰਘ, ਸਰਦਾਰ ਅੰਮ੍ਰਿਤਪਾਲ ਸਿੰਘ ਦੀ ਸਾਰੀ ਸਲਾਹ ਨਾਲ ਅੱਗੇ ਅਸੀਂ ਵਧਾਂਗੇ। ਤੀਜੀ ਮੈਂ ਜਿਹੜੀ ਬੇਨਤੀ ਕਰਨੀ ਚਾਹੁੰਦਾ ਉਹ ਇਹ ਹੈ ਕਿ ਇੱਕ ਜਮਹੂਰੀਅਤ, ਸਾਡਾ ਇੱਕ ਸੰਵਿਧਾਨ ਹੈ, ਜਮਹੂਰੀਅਤ ਹੈ, ਅਸੀਂ ਕਹਿੰਦੇ ਦੇਸ਼ ਦਾ, ਸੰਸਾਰ ਦਾ ਸਭ ਤੋਂ ਵੱਡੀ ਜਮਹੂਰੀਅਤ ਹੈ। ਤੁਹਾਡੇ ਰਾਹੀਂ ਮੈਂ ਦੋਹਾਂ ਸਰਕਾਰਾਂ ਨੂੰ ਤੇ ਪੰਜਾਬ ਸਰਕਾਰ ਨੂੰ ਇਹ ਪੁੱਛਣਾ ਚਾਹੁੰਦਾ ਕਿ ਇੱਕ ਹਾਰਿਆ ਹੋਇਆ ਐਮਪੀ ਨੂੰ ਤਾਂ ਤੁਸੀਂ ਮੰਤਰੀ ਬਣਾਤਾ, ਇੱਕ ਜਿੱਤਿਆ ਹੋਇਆ ਜਿਹੜਾ ਪੰਜਾਬ ਦੀਆਂ ਰਿਕਾਰਡ ਵੋਟਾਂ 'ਤੇ ਜਿੱਤਿਆ, ਉਹਦੇ 'ਤੇ ਉਹ NSA ਵਧਾ ਦਿੱਤੀ। ਕੋਈ NSA ਦਾ ਕਾਰਨ ਨਹੀਂ, ਇਹ ਜਮਹੂਰੀਅਤ ਦਾ ਕਤਲ ਹੈ। ਚੌਥੀ ਗੱਲ ਜਿਹੜੀ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਜਿਹੜੇ ਇਹ ਸਾਰੇ ਹਾਲਾਤ ਆ, ਇਹ ਜਥੇਬੰਦੀਆਂ ਵੀ ਤੇ ਨਾਲ ਅਸੀਂ ਜਿਹੜੇ ਪੰਜਾਬ ਦੇ ਪੱਖੀ ਜਥੇਬੰਦੀਆਂ, ਜਿਹੜੀਆਂ ਰਵਾਇਤੀ ਪਾਰਟੀਆਂ, ਭਾਵੇਂ ਉਹ BJP ਆ, ਭਾਵੇਂ ਅਕਾਲੀ ਦਲ ਸੁਖਬੀਰ ਸਿੰਘ ਆ, ਭਾਵੇਂ ਉਹਨਾਂ ਦੇ ਵਿੱਚ ਕੋਈ ਹੋਰ ਪਾਰਟੀਆਂ ਜਿਹੜੀਆਂ ਪੁਰਾਣੀਆਂ ਕਾਂਗਰਸ, ਭਾਜਪਾ, ਆਮ ਆਦਮੀ ਪਾਰਟੀ, ਇਹਨਾਂ ਤੋਂ ਬਿਨਾਂ ਪੰਜਾਬ ਦੇ ਲੋਕ ਜਿਹੜੇ ਸੰਘਰਸ਼ੀ ਲੋਕ ਆ, ਸਮੁੱਚੇ punjabi ਭਾਈਚਾਰੇ ਨੂੰ ਨਾਲ ਲੈ ਕੇ, ਜਿਵੇਂ ਜੈਨ ਸਾਹਿਬ ਹੋਰੀ ਬੜੇ ਵੱਡੇ ਹਿੰਦੂਆਂ ਦੇ ਇਕੱਠ ਹੋਏ ਆ, ਇਹਨਾਂ ਨੂੰ ਵੀ ਨਾਲ ਲੈ ਕੇ, ਦਲਿਤ ਭਾਈਚਾਰਾ ਜਿਹੜਾ ਸਦੀਆਂ ਤੋਂ ਆਪਣੇ ਆਪ ਨੂੰ ਅਣਡਿੱਠ ਸਮਝ ਰਿਹਾ, ਉਹਨੂੰ ਨਾਲ ਲੈ ਕੇ, ਧਾਰਮਿਕ ਸ਼ਖਸੀਅਤਾਂ ਨੂੰ ਨਾਲ ਲੈ ਕੇ, ਸਿੱਖ ਸੰਪਰਦਾਵਾਂ ਨੂੰ ਨਾਲ ਲੈ ਕੇ, ਰਾਗੀਆਂ ਢਾਡੀਆਂ, ਸਾਰੀਆਂ ਜਥੇਬੰਦੀਆਂ ਨਾਲ ਸਹਿਯੋਗ ਕਰਕੇ ਤੇ ਵਿਸ਼ੇਸ਼ ਕਰਕੇ ਕਿਸਾਨ ਜਥੇਬੰਦੀਆਂ ਨਾਲ ਵੀ ਸਾਂਝੇ ਤੌਰ 'ਤੇ ਇੱਕ ਅਸੀਂ ਬਹੁਤ ਵੱਡੀ ਲਹਿਰ ਸ਼ੁਰੂ ਕਰਨ ਜਾ ਰਹੇ ਹਾਂ। ਇਹ ਰਿਹਾਈਆਂ ਲਈ ਵੀ ਤੇ ਜਿਹੜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਜੋ ਸਰੂਪਾਂ ਦੀ ਬੇਅਦਬੀ ਹੋਈ ਹੈ, ਉਹਨਾਂ ਦੇ ਦੋਸ਼ੀਆਂ ਨੂੰ ਚਾਰੇ ਪਾਰਟੀਆਂ ਨੇ ਸਾਡੇ ਨਾਲ ਧੋਖਾ ਕੀਤਾ, ਪੰਜਾਬ ਦੇ ਲੋਕਾਂ ਨਾਲ ਧੋਖਾ ਕੀਤਾ, ਸੰਸਾਰ ਭਰ ਦੇ ਵਿੱਚ ਵਸਦੇ ਸਿੱਖ ਭਾਈਚਾਰੇ ਨਾਲ ਤੇ ਜਿਹਦਾ ਵੀ ਕੋਈ ਇਨਸਾਫ 'ਚ ਰੱਬ 'ਚ ਯਕੀਨ ਹੈ, ਉਹਨਾਂ ਲੋਕਾਂ ਨਾਲ ਵਿਸ਼ਵਾਸਘਾਤ ਕੀਤਾ। ਉਹਨਾਂ ਨੂੰ ਸਬਕ ਸਿਖਾਉਣ ਲਈ ਤੇ ਅਸੀਂ ਇੱਕ ਬਹੁਤ ਵੱਡੀ ਜਦੋਜਹਿਦ ਸ਼ੁਰੂ ਕਰਨ ਜਾ ਰਹੇ ਹਾਂ। ਇਹੀ ਚਾਰੇ ਗੱਲਾਂ 'ਤੇ ਅਸੀਂ ਧੰਨਵਾਦ ਲਈ ਵੀ ਤੇ ਸਰਕਾਰਾਂ ਦੋਹਾਂ ਦੀ ਆਲੋਚਨਾ, ਬਹੁਤ ਸਖਤ ਆਲੋਚਨਾ ਕਰਦੇ ਹਾਂ ਕਿ ਉਹ ਪੰਜਾਬ ਦੇ ਉੱਤੇ ਇੱਕ ਅਜਿਹਾ ਭਰਮ ਪੈਦਾ ਕਰ ਰਹੇ ਹਨ ਕਿ ਅਸੀਂ ਜਿਵੇਂ ਪੰਜਾਬ ਟੁੱਟ ਚੱਲਿਆ, ਦੇਸ਼ ਨੂੰ ਵੱਖ ਹੋ ਚੱਲਿਆ, ਅੱਤਵਾਦ ਆ ਗਿਆ, ਇੱਥੇ ਤਾਂ ਬੜੀ ਲੜਾਈ ਚੱਲ ਰਹੀ ਆ, ਇਸੇ ਬਹਾਨੇ ਨਾਲ ਉਹ ਸਿੱਖਾਂ ਦੇ ਉੱਤੇ ਇੱਕ ਜ਼ਬਰ ਤੇ ਜ਼ੁਲਮ ਕਰਨਾ ਚਾਹੁੰਦੇ ਆ। ਅਸੀਂ ਉਹਨਾਂ ਦੇ ਹਥਿਆਰ ਨਹੀਂ ਚੱਲਣ ਦੇਵਾਂਗੇ। ਪੂਰਨ ਤੌਰ 'ਤੇ ਸ਼ਾਂਤਮਈ ਢੰਗ ਨਾਲ ਘਰ ਘਰ ਤੀਕ ਇਸ ਅੰਦੋਲਨ ਨੂੰ ਪਹੁੰਚਾਉਣ ਲਈ ਅਸੀਂ ਅੱਗੇ ਆਪਣੇ ਜਿਹੜੀ ਸਾਰੇ ਬਹੁਤ ਜਲਦੀ ਪ੍ਰੋਗਰਾਮ ਦੇਵਾਂਗੇ। ਅਗਲੀ ਗੱਲ, ਜਲੰਧਰ ਜਿਮਨੀ ਚੋਣ 'ਚ ਸਾਡੀ ਸਾਰੀਆਂ ਜਥੇਬੰਦੀਆਂ ਹਿੱਸਾ ਨਹੀਂ ਲੈ ਰਹੀਆਂ। ਆਉਂਦੀਆਂ ਜਿਹੜੀਆਂ ਚਾਰ ਜਿਮਨੀ ਚੋਣਾਂ, ਉਹਨਾਂ ਦੇ ਵਿੱਚ ਵੀ ਅਸੀਂ ਸਾਰੇ ਬੈਠ ਕੇ ਦੋਵੇਂ ਸਾਡੇ ਮੈਂਬਰ ਪਾਰਲੀਮੈਂਟਾਂ ਨਾਲ ਹੀ ਵਿਚਾਰ ਕਰਕੇ ਤੇ ਲੋਕਲ ਜਿਹੜੇ ਜਿਵੇਂ ਗਿੱਦੜਬਾਹੇ ਦੇ ਬੈਠੇ ਆ ਲੱਕੀ ਜੂਰੀ, ਵਾਰਸ ਪੰਜਾਬ ਜਥੇਬੰਦੀ ਦੇ ਮੁਖੀ ਹੈ, ਇਸੇ ਤਰ੍ਹਾਂ ਬਰਨਾਲੇ ਦੇ ਸਾਰੇ ਲੋਕਾਂ ਦੇ ਉੱਤੇ ਇਕੱਠ ਕਰਕੇ ਉਹਨਾਂ ਦੀ ਸਲਾਹ ਨਾਲ ਜਿਹੜਾ ਅਸਲੀ ਜਮਹੂਰੀ ਤਰੀਕਾ ਉਹ ਅਸੀਂ ਉਮੀਦਵਾਰ ਲੜਾਂਗੇ ਵੀ ਤੇ ਉਤਾਰਾਂਗੇ ਵੀ, ਪਰ ਅੱਜ ਅਜੇ ਉਹ ਐਲਾਨ ਹੀ ਨਹੀਂ ਹੋਈਆਂ, ਸਾਡੀ ਕੋਈ ਕਾਹਲੀ ਨਹੀਂ। ਜੇ ਕੋਈ ਵਿਅਕਤੀ ਕਹਿ ਰਿਹਾ ਵੀ ਮੈਂ ਲੜਨੀ ਆ, ਅਸੀਂ ਸਮਝਦੇ ਹਾਂ ਕਿ ਸਭ ਦਾ ਜਮਹੂਰੀ ਅਧਿਕਾਰ ਹੈ, ਸਭ ਨੂੰ ਆਪੋ ਆਪਣਾ ਪੱਖ ਰੱਖਣ ਦਾ ਫਰਜ਼ ਹੈ, ਪਰ ਅਜੇ ਤੱਕ ਅਫੀਸ਼ੀਅਲ ਤੌਰ 'ਤੇ ਸਾਡੀਆਂ ਜਥੇਬੰਦੀਆਂ ਵੱਲੋਂ ਕੋਈ ਉਮੀਦਵਾਰ ਨਹੀਂ ਉਤਾਰਿਆ ਗਿਆ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਅੰਮ੍ਰਿਤਪਾਲ ਜੀ ਨੂੰ ਜਿਹੜੇ ਸਹੁੰ ਨਹੀਂ ਚੁਕਾਈ ਗਈ ਤੇ ਜਿਹੜੇ ਹੋਰ ਕੈਦੀ ਹੈਗੇ ਉਹਨਾਂ ਨੂੰ ਪਰੋਲ ਵੀ ਦਿੱਤੀ ਜਾ ਰਹੀ ਹੈਗੀ, ਕੀ ਕਾਰਨ ਹੈਗਾ?
ਦੇਖੋ, ਇਹ ਵਿਤਕਰਾ ਹੈ ਜੀ, 100% ਵਿਤਕਰਾ ਹੈ। ਸਰਕਾਰ ਡਰੀ ਹੋਈ ਹੈ, ਘਬਰਾਹਟ 'ਚ ਹੈ, ਇੱਕ ਲੋਕ ਲਹਿਰ ਤੋਂ, ਸਿੱਖ ਲਹਿਰ ਤੋਂ ਡਰੀ ਹੈ, ਕਿਉਂਕਿ ਅਸਲ 'ਚ ਜਿਹੜੇ ਰਾਜਨੀਤਿਕ ਹੈ, ਜਿਵੇਂ ਫਰੀਦਕੋਟ ਤੇ ਖਡੂਰ ਸਾਹਿਬ 'ਚ ਹੋਇਆ, ਇਹ ਸਾਰੇ ਲੋਕਾਂ ਨੂੰ ਪੰਜਾਬ ਦੇ ਲੋਕਾਂ ਨੇ ਰੱਦ ਕਰਤਾ। ਉਹ ਆਪਦੇ ਡਰ ਦੇ ਮਾਰੇ ਇਹ ਕਰ ਰਹੇ ਹੈ। ਇਹਦੇ ਨਾਲ ਲੋਕਾਂ ਦੀ ਹਮਦਰਦੀ ਹੋਰ ਵਧੇਗੀ। ਸਾਨੂੰ ਉਮੀਦ ਹੈ। ਵੇਖੋ, ਜੇ ਆਪਾਂ ਕੋਈ ਜਮਹੂਰੀਅਤ ਦੀ ਅਣਖ ਦੀ, ਕੱਟੜ ਇਮਾਨਦਾਰੀ ਦੀ, ਮੈਂ ਤੁਹਾਡੇ ਤੋਂ ਇੱਕ ਤੁਹਾਡੇ ਰਾਹੀਂ ਤੇ ਤੁਹਾਡੇ ਕੋਲੇ ਵੀ ਆਪਣਾ ਇੱਕ ਪੱਖ ਰੱਖਣਾ ਚਾਹੁੰਦਾ ਕਿ ਕਿੱਥੇ ਹੈ ਜਮਹੂਰੀਅਤ ਜਾਂ ਕਿੱਥੇ ਹੈ ਕੱਟੜ ਇਮਾਨਦਾਰੀ। ਇੱਕ ਬੰਦਾ 7 ਸੀਟਾਂ ਹਾਰ ਕੇ ਤੇ ਫਿਰ ਵੀ ਕਹੇ ਮੈਂ ਕੁਰਸੀ ਨਹੀਂ ਛੱਡਦਾ। ਉਹਨੇ ਸਵਰਾਜ ਬਣਾਇਆ ਇੱਕ ਡਰਾਫਟ, ਤੇ ਉਹ ਕਹਿੰਦਾ ਮੇਰੀ ਘਰ ਆਈ ਤੋਂ ਬਿਨਾਂ ਕਿਸੇ ਨੂੰ ਹੋਰ ਮੈਂ ਮੰਨਦਾ ਹੀ ਨਹੀਂ ਗਿਆ ਸਾਰੀ ਪਾਰਟੀ 'ਚ। ਇਸੇ ਤਰ੍ਹਾਂ ਬਹੁਤ ਗੱਲਾਂ ਜਿਹੜੀਆਂ ਕਰਪਸ਼ਨ ਦੀਆਂ, ਇੱਕ ਸਿੰਚਾਈ ਵਿਭਾਗ 'ਚ ਕਰੋੜਾਂ ਅਰਬਾਂ ਰੁਪਈਏ ਦਾ ਘੁਟਾਲਾ, 3 ਸਾਲ ਹੋ ਗਏ ਫਾਈਲ ਉਹਦੀ ਇਹਦੇ 'ਤੇ ਪਈ ਹੈ। ਇਹ ਬਿਲਕੁਲ ਸਾਰੇ ਨਕਾਰੇ ਜਾ ਚੁੱਕੇ ਲੋਕ ਹੈ। ਇਹਨਾਂ ਦਾ ਥਾਂ ਅਸੀਂ ਬੜੀ ਜ਼ਿੰਮੇਵਾਰੀ ਨਾਲ ਇੱਕ ਗੱਲ ਕਹਿਣਾ ਚਾਹੁੰਦੇ ਹਾਂ, ਸਾਡਾ ਜਿਹੜਾ ਮੁੱਖ ਤੌਰ 'ਤੇ ਲੋਕ ਲਹਿਰ ਬਣਾਉਣ ਦਾ ਉਦੇਸ਼ ਵੀ ਹੋਏਗਾ ਇਹਨਾਂ ਸਾਰਿਆਂ ਦਾ ਇਹ ਨਹੀਂ ਵੀ ਜਿਹੜੇ ਇਮਾਨਦਾਰ ਬੰਦੇ ਆ, ਬਹੁਤੇ ਇਹਨਾਂ ਚੋਂ ਭ੍ਰਿਸ਼ਟ ਆ, ਉਹਨਾਂ ਦਾ ਥਾਂ ਜੇ ਕੋਈ ਪੰਜਾਬ ਦਾ ਸੱਚਾ ਸੁੱਚਾ ਜਮਹੂਰੀ ਬਦਲ ਲੋਕ ਉਹਨੂੰ ਚੁਣਦੇ ਆ ਤੇ ਇਹਨਾਂ ਦਾ ਥਾਂ ਸਾਰਿਆਂ ਦਾ ਜੇਲ੍ਹਾਂ 'ਚ ਹੀ। ਉਸੇ ਡਰ 'ਚੋਂ ਹੀ ਇਹ ਸਾਰਾ ਕੁਛ ਬੋਲ। ਧੰਨਵਾਦ।
ਬਾਈ ਜੀ, ਕੀ ਇੱਕਾ ਦੁੱਕਾ ਪਾਰਟੀਆਂ ਨੂੰ ਛੱਡ ਕੇ ਪੰਜਾਬ ਦੀਆਂ ਹੋਰ ਪਾਰਟੀਆਂ ਨੇ ਕਿਸੇ ਨੇ ਵੀ ਅੰਮ੍ਰਿਤਪਾਲ ਦੀ ਸਪੋਰਟ ਨਹੀਂ ਕੀਤੀ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਇੱਕਾ ਦੁੱਕਾ ਪਾਰਟੀਆਂ ਦਾ ਤਾਂ ਸਾਨੂੰ ਪਤਾ ਨਹੀਂ, ਪੰਜਾਬ ਦੇ ਲੋਕਾਂ ਨੇ ਸਪੋਰਟ ਕੀਤੀ। ਇੱਕਾ ਦੁੱਕਾ ਜਿਹਨਾਂ ਨੂੰ ਤੁਸੀਂ ਇੱਕਾ ਦੁੱਕਾ ਕਹਿੰਦੇ ਹੋ, ਉਹ ਪੰਜਾਬ ਦੇ ਲੋਕਾਂ ਦੇ ਪ੍ਰਤੀਨਿਧ ਹੈ।
ਗੁਰਦੀਪ ਜੀ, ਜਲੰਧਰ ਪੱਛਮੀ ਵਾਲੇ ਮਾਮਲੇ ਤੇ
ਇੱਕ ਮਿੰਟ, ਇੱਕ ਅਸੀਂ ਉਹਨਾਂ ਲੋਕਾਂ ਦੀ ਬਹੁਤ ਗਿਣਤੀ ਅਸੀਂ 2 ਸੀਟਾਂ ਦੇ ਸਿੱਧ ਕਰਕੇ ਅਸੀਂ ਲੋਕਾਂ ਦੇ ਪ੍ਰਤੀਨਿਧ ਹੈ।
ਇੱਕ ਮਿੰਟ ਸਰ, ਉਹ ਪੂਰਾ ਹੋ ਜਾਂਦਾ ਸਵਾਲ।
ਇੱਕਾ ਦੁੱਕਾ ਪਾਰਟੀਆਂ ਦਾ ਸਵਾਲ ਉਹਨਾਂ ਦੇ ਪੁੱਛੋ।
ਵਾਹਿਗੁਰੂ ਜੀ ਕਾ। ਸਮੁੱਚੀਆਂ ਜਥੇਬੰਦੀਆਂ ਸ਼ੇਰੇ ਪੰਜਾਬ ਅਕਾਲੀ ਦਲ ਤੇ ਭਾਈ ਪਰਮਜੀਤ ਸਿੰਘ ਜੀ ਸਹੌਲੀ ਜੋ ਸੁਤੰਤਰ ਅਕਾਲੀ ਦਲ ਹੈ, ਵਾਰਸ ਪੰਜਾਬ ਦੇ ਜਥੇਬੰਦੀ ਦੇ ਜਿਹੜੇ ਲੱਕੀ ਜੀ, ਜਿਹੜੇ ਗਿੱਦੜਬਾਹੇ ਦੇ ਵਿੱਚ ਬਹੁਤ ਵੱਡਾ ਇਹਨਾਂ ਨੇ ਕੰਮ ਕੀਤਾ ਹੈ, ਸਾਡੀ ਸਿੱਖ ਪਾਰਲੀਮੈਂਟ ਦੇ ਮੈਂਬਰ ਚਰਨਜੀਤ ਸਿੰਘ ਜੀ ਤੇ ਮੁਖੀ ਤਰਨਾ ਦਲ ਦੇ ਬਾਬਾ ਸਵਰਨਜੀਤ ਸਿੰਘ ਜੀ ਤੇ ਸਾਡੀ ਸਤਿਕਾਰਯੋਗ ਜਿਹੜੇ ਸਰਦਾਰ ਸਕੱਤਰ ਜਨਰਲ ਹੈ ਸਰਦਾਰ ਬਲਵਿੰਦਰ ਸਿੰਘ ਜੀ ਤੇ ਸਾਡੀ ਪਾਰਟੀ ਦੇ ਜਨਰਲ ਸੈਕਟਰੀ ਅਤਲਾ ਸਾਹਿਬ ਸੁਖਚੈਨ ਸਿੰਘ ਜੀ ਤੇ ਸੁਰਿੰਦਰ ਸਿੰਘ ਜੀ ਤੇ ਸਾਡੇ ਹਿੰਦੂ ਕੌਮ ਦੀ ਜਿਹੜੀ ਤਰਜਮਾਨੀ ਕਰਦੇ ਆ, ਜਿਹੜੇ ਹਿੱਕ ਡਾਹ ਕੇ ਸਾਰੀਆਂ ਚੋਣਾਂ ਦੇ ਵਿੱਚ ਇਹਨਾਂ ਨੇ ਪੰਥ ਦੇ ਨਾਲ, ਪੰਜਾਬ ਦੇ ਨਾਲ, ਪੰਜਾਬ ਦੇ ਪੁੱਤਾਂ ਦੇ ਨਾਲ, ਪੰਜਾਬ ਦੀ ਇੰਡਸਟਰੀ ਦੇ ਨਾਲ, ਪੰਜਾਬ ਦੇ ਨਾਲ ਇਹ ਖੜ੍ਹੇ ਆ ਹਿੱਕ ਤਾਣ ਕੇ ਤੇ ਸੱਚੀ ਪੇਸ਼ ਕੀਤੀ ਆ। ਮੇਰਾ ਕਹਿਣ ਤੋਂ ਭਾਵ ਜੈਨ ਸਾਹਿਬ। ਤੇ ਅੱਜ ਅਸੀਂ ਸਾਰੇ ਇਕੱਠੇ ਆ, ਇਕੱਠੇ ਰਵਾਂਗੇ, ਇਕੱਠੇ ਲੜਾਂਗੇ। ਅਸੀਂ ਪੰਜਾਬ ਦੇ ਲੋਕਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਜਿਹੜੀ ਖਡੂਰ ਸਾਹਿਬ ਦੀ ਸੀਟ ਤੋਂ ਆਜ਼ਾਦ ਉਮੀਦਵਾਰ ਭਾਈ ਅੰਮ੍ਰਿਤਪਾਲ ਨੂੰ ਤੇ ਫਰੀਦਕੋਟ ਦੀ ਸੀਟ ਤੋਂ ਭਾਈ ਬੇਅੰਤ ਸਿੰਘ ਦੇ ਫਰਜ਼ੰਦ ਨੂੰ ਜਿਤਾ ਕੇ ਪਾਰਲੀਮੈਂਟ ਵਿੱਚ ਭੇਜਿਆ। ਅਸੀਂ ਪੰਜਾਬ ਦਾ ਪੰਥ ਦਾ ਧੰਨਵਾਦ ਕਰਦੇ ਹਾਂ। ਅਸੀਂ ਪੰਜਾਬ ਦੇ ਹਿੰਦੂਆਂ ਦਾ, ਪੰਜਾਬ ਦੇ ਮੁਸਲਮਾਨਾਂ ਦਾ, ਪੰਜਾਬ ਦੇ ਈਸਾਈਆਂ ਦਾ, ਪੰਜਾਬ ਦਾ ਪ੍ਰੈਸ ਦਾ, ਪੰਜਾਬ ਦਾ ਸੋਸ਼ਲ ਮੀਡੀਆ ਦਾ, ਨਿਹੰਗਾਂ ਸਿੰਘਾਂ ਦਾ, ਸਾਰੀਆਂ ਜਥੇਬੰਦੀਆਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਬਤ ਕਰਤਾ ਕਿ ਪੰਜਾਬ ਦੇ ਵਿੱਚ ਪੀਸ ਹੈ, ਪੰਜਾਬ ਦੇ ਵਿੱਚ ਸ਼ਾਂਤੀ ਹੈ। ਤੇ ਸਰਕਾਰ ਨੇ ਅੰਮ੍ਰਿਤਪਾਲ ਨੂੰ ਅੰਦਰ ਕਰਕੇ ਟੈਰਰ ਫੈਲਾਇਆ ਸੀ, ਅੰਦਰ ਕਰਕੇ ਉਹਨੇ ਜ਼ੁਲਮ ਕੀਤਾ ਸੀ, ਉਹਨੇ ਗੈਰ ਕਾਨੂੰਨੀਆਂ ਗੱਲਾਂ ਕੀਤੀਆਂ ਸੀ ਤੇ ਪੰਜਾਬ ਦੇ ਲੋਕਾਂ ਨੇ ਉਹਨੂੰ ਜਿਤਾ ਕੇ ਮੈਂਬਰ ਪਾਰਲੀਮੈਂਟ ਬਣਾ ਕੇ ਪੰਜਾਬ ਦੇ ਵਿੱਚ ਕਹਿਤਾ ਕਿ ਅਸੀਂ ਸਾਰੇ ਇਕੱਠੇ ਹਾਂ, ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ। ਜਿਹੜਾ ਮੈਂ ਕਹਿਣਾ ਚਾਹੁੰਦਾ ਕਿ ਅਸੀਂ 85% ਤੋਂ ਵੱਧ ਕੁਰਬਾਨੀਆਂ ਕੀਤੀਆਂ ਪੰਜਾਬ ਨੂੰ ਤੇ ਸਿੱਖ ਕੌਮ ਨੂੰ। ਜਿਹੜਾ ਰੋਜ਼ ਚੈਨਲਾਂ ਤੇ ਇਹ ਟੈਰਰ ਫੈਲਾਉਂਦੇ ਆ, ਇਹ ਰੈਡੀਕਲ ਹੈ, ਇਹ ਹਾਰਡ ਲਾਈਨਰ ਹੈ, ਇਹ ਪੰਜਾਬ ਦਾ ਮਾਹੌਲ ਖਰਾਬ ਕਰਨਗੇ। ਅਸੀਂ ਸਾਰੇ ਕਹਿੰਦੇ ਆ ਕਿ ਅਸੀਂ ਪੰਜਾਬ 'ਚ ਸ਼ਾਂਤੀ ਲਿਆਵਾਂਗੇ, ਪੰਜਾਬ 'ਚ ਸਾਡੇ ਕਰਕੇ ਸ਼ਾਂਤੀ ਹੈ। ਇਹ ਜਿੰਨੇ ਬੰਦਿਆਂ ਨੇ 77 ਸਾਲ ਤੋਂ ਲਗਾਤਾਰ ਪੰਜਾਬ ਦਾ ਮਾਹੌਲ ਖਰਾਬ ਕੀਤਾ, ਇਹੀ ਦਰਬਾਰ ਸਾਹਿਬ ਢਾਉਣ ਵਾਲੇ ਹੈ, ਇਹੀ ਗਲਾਂ 'ਚ ਟਾਇਰ ਪਾਉਣ ਵਾਲੇ ਹੈ, ਇਹੀ ਧੀਆਂ ਭੈਣਾਂ ਦੀਆਂ ਬੇਪਤੀਆਂ ਕਰਨ ਵਾਲੇ ਹੈ, ਇਹੀ ਬੰਦੀ ਸਿੰਘਾਂ ਨੂੰ ਜੇਲ੍ਹਾਂ ਦੇ ਵਿੱਚ ਉਹਨਾਂ ਨੇ ਸਜ਼ਾਵਾਂ ਕੀਤੀਆਂ, ਉਹ ਕਰਨ ਵਾਲੇ ਹੈ। ਤੇ ਹੁਣ ਗੁਰਦੀਪ ਸਿੰਘ ਨੇ ਕਿਹਾ ਸੀ, ਇਹ ਕਿਹੜਾ ਕਾਨੂੰਨ ਹੈ? ਇੱਕ ਹਰਿਆ ਬੰਦਾ ਜਿਨ੍ਹਾਂ ਨੂੰ ਰਵਨੀਤ ਬਿੱਟੂ ਨੂੰ, ਅਰੁਣ ਜੇਤਲੀ ਸਾਡੇ ਵਿੱਚ ਨਹੀਂ ਰਹੇ, ਅਰੁਣ ਜੇਤਲੀ ਜੀ ਵੀ ਹਾਰ ਗਏ ਅੰਮ੍ਰਿਤਸਰ ਤੋਂ ਤੇ ਰਵਨੀਤ ਬਿੱਟੂ ਜੀ ਵੀ ਹਾਰ ਗਏ। ਉਹਨਾਂ ਨੂੰ ਇਕੱਲੇ ਪੰਜਾਬ ਦੇ ਸਿੱਖਾਂ ਨੇ ਨਹੀਂ ਹਰਾਇਆ, ਉਹਨਾਂ ਨੇ ਲੁਧਿਆਣੇ 'ਚੋਂ ਹਰਿਆ, ਉਹਨਾਂ ਨੇ ਹਿੰਦੂਆਂ ਨੇ ਵੀ ਹਰਾਇਆ, ਮੁਸਲਮਾਨਾਂ ਨੇ ਵੀ ਹਰਾਇਆ, ਈਸਾਈਆਂ ਨੇ, ਪੰਜਾਬ ਦੇ ਲੋਕਾਂ ਨੇ ਹਰਾਇਆ। ਜੇ ਇੱਕ ਹਰਿਆ ਹੋਇਆ ਬੰਦਾ ਵਜ਼ੀਰ ਬਣ ਸਕਦਾ ਹੈ ਤੇ ਫਿਰ ਜਿੱਤਿਆ ਹੋਇਆ ਬੰਦਾ ਐਮਪੀ ਦੀ ਸਹੁੰ ਕਿਉਂ ਨਹੀਂ ਚੱਕ ਸਕਦਾ? ਇਸ ਕਰਕੇ ਇਹ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ। ਅਸੀਂ ਸ਼ਾਂਤੀ ਰਵਾਂਗੇ। ਅਸੀਂ ਪੰਜਾਬ ਦੀਆਂ ਜਿਹੜੀਆਂ ਆਉਣ ਵਾਲਾ ਪੰਜਾਬ ਦੇ ਲੋਕਾਂ ਨੂੰ, ਅਸੀਂ ਹਿੰਦੂਆਂ ਨੂੰ ਕਹਿਣੇ ਆ, ਵੀਰਾਂ ਨੂੰ ਕਹਿਣੇ ਆ, ਭਰਾਵਾਂ ਨੂੰ ਕਹਿਣੇ ਆ, ਸਾਡੇ ਨਾਲ ਡਿਬੇਟ ਕਰੋ, ਸਾਡੇ ਨਾਲ ਬੈਠੋ। ਜਿਹੜਾ ਬੰਦਾ ਗਲਤ ਬੋਲਦਾ, ਪੰਜਾਬ ਦੇ ਮਾਹੌਲ ਦੀ ਖਰਾਬ ਗੱਲ ਕਰਦਾ, ਉਹਨੂੰ ਟੇਬਲ ਤੇ ਲਿਆਓ, ਉਹਨੂੰ ਨੰਗਾ ਕਰੋ। ਇਹਨਾਂ ਨੇ ਪੰਜਾਬ ਦਾ ਮਾਹੌਲ ਖਰਾਬ ਕੀਤਾ। ਇਹ ਸਾਰੇ ਬੰਦੇ ਮੈਨੂੰ ਦੱਸੋ, ਇਹਨਾਂ ਨੇ ਪੰਜਾਬ ਦੇ ਵਪਾਰੀਆਂ ਲਈ ਕੀਤਾ? ਇਹ ਜਿਹੜੀਆਂ 77 ਪੰਜਾਬ ਦੇ ਕਿਸਾਨ ਲਈ ਕੀ ਕੀਤਾ? ਇਹਨਾਂ ਨੇ ਪੰਜਾਬ ਦੇ ਵਿਦਿਆਰਥੀਆਂ ਲਈ ਕੀਤਾ? ਇਹਨਾਂ ਨੇ ਪੰਜਾਬ ਦੇ ਪ੍ਰੈਸ ਲਈ ਕੀਤਾ? ਇਹਨਾਂ ਨੇ ਪ੍ਰੈਸ ਤੇ ਪਰਚੇ ਕਰਤੇ, ਸੋਸ਼ਲ ਮੀਡੀਆ ਤੇ ਕਰਤਾ। ਜਿਹੜਾ ਪ੍ਰੈਸ ਚੰਗੀ ਗੱਲ ਕਰਦਾ ਹੈ, ਆਰਟੀਕਲ 14 19 21 ਦੇ ਮੁਤਾਬਕ ਉਹਦਾ ਚੈਨਲ ਹੀ ਬੰਦ ਕਰਦੇ। ਇਹ ਕਿਹੜਾ ਕਾਨੂੰਨ ਹੈ? ਚੌਥਾ ਪਿੱਲਰ ਹੈ ਡੈਮੋਕ੍ਰੇਸੀ ਦਾ। ਇਹਨਾਂ ਨੇ ਸੱਤਿਆਨਾਸ਼ ਕਰਕੇ ਰੱਖਤਾ ਹੈ। ਜੇ ਡੈਮੋਕ੍ਰੇਸੀ ਦਾ ਸੱਤਿਆ ਜਿੱਤੇ ਐਮਪੀ ਨੂੰ ਕਰਦੇ ਤੇ ਫਿਰ ਇਹ ਸਾਰਿਆਂ ਦਾ ਸੱਤਿਆਨਾਸ਼ ਕਰਨਗੇ। ਅਸੀਂ ਸਾਰੇ ਇੱਕੋ ਬੇਨਤੀ ਕਰ ਰਹੇ ਹਾਂ, ਅਸੀਂ ਸਾਰੇ ਇਕੱਠੇ ਕਰਕੇ ਅੱਜ ਵੀ ਇਕੱਠੇ ਹਾਂ, ਕੱਲ੍ਹ ਵੀ ਇਕੱਠੇ ਹਾਂ। ਅਸੀਂ ਸਾਰੇ ਪੰਜਾਬ ਨੂੰ ਅਪੀਲ ਕਰਦੇ ਹਾਂ ਕਿ 2027 ਚ ਆਪਾਂ ਇਕੱਠੇ ਹੋ ਕੇ ਸਰਕਾਰੀ ਖਾਲਸਾ ਬਣਾਈਏ ਤੇ ਇਹ ਚੜ੍ਹਦੀ ਕਲਾ ਕਰੀਏ। ਪੰਜਾਬ ਦਾ ਮਾਹੌਲ ਆ ਜਿਹੜਾ ਉਹ ਵਧੀਆ ਤੇ ਹੋਰ ਵਧੀਆ ਬਣਾਈਏ ਤੇ ਅਸੀਂ ਕਿਸਾਨ ਮਜ਼ਦੂਰ ਸਾਰਿਆਂ ਨੂੰ ਪ੍ਰਫੁੱਲਤ ਬਣਾ ਕੇ ਪੰਜਾਬ ਨੂੰ ਚੰਗੀਆਂ ਲੀਹਾਂ ਤੇ ਤੋਰੇ। ਜਿਨ੍ਹਾਂ ਨੇ ਪੰਜਾਬ ਨੂੰ ਲੜਾ ਕੇ ਬਰਬਾਦ ਕੀਤਾ, ਉਹ ਅੱਜ ਨੰਗੇ ਹੋ ਚੁੱਕੇ ਆ। ਉਹਨਾਂ ਦੇ ਲੱਛੇਦਾਰਾਂ ਭਾਸ਼ਣਾਂ ਤੋਂ ਬਚ ਕੇ ਰਹਿਣਾ ਚਾਹੀਦਾ ਤੇ ਬੰਦੀ ਸਿੰਘਾਂ ਨੂੰ ਤੁਰੰਤ ਰਿਹਾ ਕਰਨਾ ਚਾਹੀਦਾ।
ਗੁਰਦੀਪ ਜੀ, ਜਿਹੜੀਆਂ ਪੰਜ ਜਿਮਨੀ ਚੋਣਾਂ, ਉਹਦੇ 'ਚ ਫਿਰ ਪੰਜੇ ਲੜੋਗੇ ਜਾਂ ਕੋਈ ਹੱਲ ਹੋਊਗਾ?
ਨਹੀਂ, ਜਲੰਧਰ ਚੋਣ ਅਸੀਂ ਨਹੀਂ ਲੜ ਰਹੇ।
ਨੰਬਰ 1, ਨੰਬਰ 2।
ਚਾਰੇ ਚੋਣਾਂ ਸਾਡੇ ਦੋਹੇ ਮੈਂਬਰ ਪਾਰਲੀਮੈਂਟ ਤੇ ਸਾਰੀਆਂ ਜਥੇਬੰਦੀਆਂ ਸਮਾਂ ਆਉਣ ਤੇ, ਅਜੇ ਤਾਂ ਐਲਾਨ ਹੀ ਨਹੀਂ ਹੋਇਆ। ਅੱਜ ਜੇ ਕੋਈ ਵਿਅਕਤੀ ਆਪਣੇ ਆਪ ਨੂੰ ਕਹਿ ਰਿਹਾ, ਉਹਦਾ ਅਧਿਕਾਰ ਹੈ ਜਮਹੂਰੀ, ਕੋਈ ਕਹੇ ਮੈਂ ਉਮੀਦਵਾਰ,
ਜਿਵੇਂ ਉਹ ਪ੍ਰਧਾਨ ਮੰਤਰੀ ਨੇ ਕਿਹਾ ਵੀ ਉਹਦੇ ਮੁੰਡੇ ਦੀ ਵੀ ਇੱਕ ਵੀਡੀਓ ਆਈ ਹੈ ਵੀ ਮੈਂ ਵੀ।
ਉਹ ਉਹਦਾ ਅਧਿਕਾਰ ਹੈ, ਉਹ ਕਹੇ ਮੈਂ ਉਮੀਦਵਾਰ ਹਾਂ, ਪਰ ਕਿਸੇ ਨੇ ਅਫੀਸ਼ੀਅਲ ਜਾਂ ਅੰਮ੍ਰਿਤਪਾਲ ਸਿੰਘ ਨੇ ਜਾਂ ਕਿਸੇ ਆ ਜਥੇਬੰਦੀਆਂ ਨੇ, ਕਿਸੇ ਨੇ ਜਾਂ ਸਰਦਾਰ ਸਰਬਜੀਤ ਸਿੰਘ ਨੇ ਉਹਦਾ ਐਲਾਨ ਨਹੀਂ ਕੀਤਾ।
ਇੱਕ ਜਿਹੜਾ ਅਕਾਲੀ ਦਲ ਦਾ ਰੌਲਾ ਪਿਆ ਹੈ ਜਲੰਧਰ ਪੱਛਮੀ ਸੀਟ ਤੇ, ਉਹਨਾਂ ਨੇ ਆਪਦੇ ਅਕਾਲੀ ਦਲ ਦੇ ਉਮੀਦਵਾਰ ਤੋਂ ਵੀ ਹਮਾਇਤ ਵਾਪਸ ਲੈ ਲਈ ਹੈ। ਉਹ ਕਹਿੰਦੇ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੀ ਮਿਲਾਂਗੇ, ਮਾਂ ਸਿਮਰਨਜੀਤ ਨੂੰ ਵੀ ਮਿਲਾਂਗੇ।
ਉਹਦੇ ਤੇ ਕੀ ਕੀ ਕਹੀਏ ਅਸੀਂ, ਤਾਲੋ ਤਾਲੋ ਖੁੱਲੀ ਡੂਮ
ਉਹਦੇ ਚ ਤੁਹਾਡਾ ਕੀ
ਗੁਰਦੀਪ ਜੀ, ਸਾਹਮਣੇ ਦੇਖ ਕੇ ਸਾਹਮਣੇ ਜਵਾਬ ਦੇ ਦਿਓ।
ਨਹੀਂ, ਜਿਵੇਂ ਅਕਾਲੀ ਦਲ ਦੇ
ਨਹੀਂ, ਸਾਡਾ ਕੋਈ ਕਿਸੇ ਨਾਲ ਵੀ ਉੱਥੇ ਮਦਦ ਕਰਨ ਦਾ ਕੋਈ ਇਰਾਦਾ ਨਹੀਂ ਸਾਡੀਆਂ ਜਥੇਬੰਦੀਆਂ।
ਓਕੇ।
ਕੋਈ ਗੱਲ ਹੀ ਨਹੀਂ ਜਿਹੜੀ ਅਜੇ ਬਣਿਆ ਨਹੀਂ ਕੁਛ ਨਹੀਂ, ਜਿਹੜੀਆਂ ਗੱਲਾਂ ਇਹ ਅਸੀਂ ਉਹਨਾਂ ਗੱਲਾਂ ਦਾ ਕੋਈ ਸਾਡੇ ਹਾਂਜੀ ਹਾਂਜੀ ਕਰਦੇ ਆ, ਜਿਹੜਾ ਉਹਨੂੰ ਹਟਾਉਂਦੇ ਆ, ਰੌਲਾ ਪਾਉਂਦੇ ਆ।
ਹਾਂਜੀ, ਆ ਧਿਆਨ।
ਚਲੋ ਚੰਗੀ ਗੱਲ ਹੀ ਕਰ ਰਹੇ ਆ, ਮੁੱਖ ਜ਼ਿੰਮੇਵਾਰ ਆ ਪ੍ਰਕਾਸ਼ ਸਿੰਘ ਬਾਦਲ ਦਾ ਪਰਿਵਾਰ ਹੈ, ਪਰ ਅਜੇ ਕੋਈ ਸਾਡੇ ਸਾਹਮਣੇ ਕੋਈ ਗੱਲ ਨਹੀਂ। ਸਾਡੇ ਸਾਹਮਣੇ ਜਿਹੜੀਆਂ ਜਥੇਬੰਦੀਆਂ, ਕਿਉਂਕਿ ਇੱਕ ਗੱਲ ਸ਼ਰਮਾ ਜੀ, ਮੈਂ ਤੁਹਾਡੇ ਰਾਹੀਂ ਗੱਲ ਕਹਿਣੀ ਚਾਹੁੰਦਾ ਸਾਰੀ ਪ੍ਰੈਸ ਨੂੰ ਤੇ ਸਾਰੇ ਪੰਜਾਬ ਨੂੰ। ਜਦੋਂ ਅਸੀਂ ਆਹ ਸੀਟਾਂ ਜਿੱਤੀਆਂ, ਅਸੀਂ ਇਸ ਕਾਫਲੇ ਨੂੰ ਅੱਗੇ ਵਧਾਉਣਾ, ਪੰਥਕ ਕਾਫਲੇ ਨੂੰ ਨਾਲ ਸਮੁੱਚੇ ਭਾਈਚਾਰੇ ਨੂੰ ਨਾਲ ਲੈ ਕੇ। ਇਹ ਤਾਂ ਹਾਰਨ ਵੀ ਤਾਂ ਸਾਰੇ ਇਕੱਠੇ ਸੀ, ਅੱਜ ਹਾਰਨ ਤੋਂ ਬਾਅਦ ਅੱਡ ਹੁੰਦੇ ਆ। ਚਲੋ ਜੋ ਉਹਨਾਂ ਨੂੰ ਠੀਕ ਲੱਗਦਾ ਕਰਨ, ਸਾਡੀ ਉਹਨਾਂ ਨਾਲ ਕਾਹਦੀ ਲੜਾਈ।
ਮਤਲਬ ਕਈ ਵਾਰ ਹੁੰਦਾ ਨਾ ਕਿ ਇੱਕ ਮੱਤ ਦਾ ਬੰਦਾ ਕੋਈ ਪ੍ਰਧਾਨ ਬਣ ਜਾਂਦਾ ਜਾਂ ਕੋਈ ਮਤਲਬ।
ਤੇ ਅਜੇ ਕੋਈ ਸਮਾਂ ਹੀ ਨਹੀਂ ਉਹ ਗੱਲਾਂ ਕਰਨ ਕੋਈ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਡੀਆਂ ਪੰਥਕ ਜਥੇਬੰਦੀਆਂ ਦਾ ਅੱਜ ਦਾ ਪ੍ਰੋਗਰਾਮ ਸੀ, ਇਹ ਕੇਵਲ ਤੇ ਕੇਵਲ ਪੰਜਾਬ ਦੇ ਉਧਰ ਬਹਾਦਰ ਲੋਕਾਂ ਦਾ ਧੰਨਵਾਦ ਕਰਨ ਦਾ ਸੀ, ਜਿਨ੍ਹਾਂ ਨੇ ਪੰਥਕ ਸੀਟਾਂ ਦੋ ਜਿਤਾ ਕੇ ਤੇ ਹੋਰ ਪੰਥਕ ਉਮੀਦਵਾਰਾਂ ਨੂੰ ਵੋਟਾਂ ਪਾਈਆਂ। ਸਾਡਾ ਪ੍ਰੋਗਰਾਮ ਇਹ ਆ ਕਿ 2027 'ਚ ਪੰਜਾਬ 'ਚ ਇੱਕ ਚੰਗੀ ਕੇਸਰੀ ਨਿਸ਼ਾਨ ਸਾਹਿਬ ਦੇ ਥੱਲੇ ਇੱਕ ਸਰਕਾਰ ਬਣਾਈ ਜਾਵੇ। ਦੂਸਰਾ ਪੱਖ ਮੈਂ ਇਹ ਕਹਾਂ ਕਿ ਅਕਾਲੀ ਦਲ ਤੋਂ ਬਾਦਲ ਅਕਾਲੀ ਦਲ ਬਣ ਗਿਆ ਸੀ, ਬਾਦਲ ਅਕਾਲੀ ਦਲ ਤੋਂ ਬਠਿੰਡਾ ਅਕਾਲੀ ਦਲ ਬਣ ਗਿਆ। ਬਠਿੰਡਾ ਅਕਾਲੀ ਦਲ ਅੱਜ ਕੱਲ੍ਹ ਪਾਟ ਰਿਹਾ ਉਸ ਵਿੱਚ। ਮੈਂ ਕਿਉਂਕਿ ਬਹੁਤ ਸਾਰੀਆਂ ਜਥੇਬੰਦੀਆਂ ਅਸੀਂ ਇਕੱਠੀਆਂ ਹੋਈਆਂ, ਹਰ ਇੱਕ ਬੰਦੇ ਦੇ ਆਪੋ ਆਪਣੇ ਵਿਚਾਰ ਆ, ਪਰ ਜਿਹੜੇ ਬਠਿੰਡਾ ਅਕਾਲੀ ਦਲ ਤੋਂ ਕਿਨਾਰਾ ਕਰ ਰਹੇ ਹਨ, ਮੈਂ ਉਹਨਾਂ ਦਾ ਧੰਨਵਾਦ ਕਰਦਾ। ਮੈਂ ਕਹਿੰਦਾ ਚੰਗੀ ਗੱਲ ਆ, ਡੁੱਬਦੀ ਬੇੜੀ ਚੋਂ ਜਿੰਨੀ ਛੇਤੀ ਬਠਿੰਡਾ ਅਕਾਲੀ ਦਲ ਚੋਂ ਲੋਕ ਉਤਰ ਆਉਣਗੇ, ਉਹ ਬਹੁਤ ਚੰਗੀ ਗੱਲ ਆ ਕਿ ਪੰਜਾਬ ਦਾ ਇੱਕ ਚੰਗਾ ਕਾਫਲਾ ਬਣ ਕੇ ਪੰਥ ਦਾ ਤੇ ਇੱਥੇ ਇੱਕ ਚੰਗੀ ਸਰਕਾਰ ਬਣੇ। ਇਕੱਲੀ ਸਰਕਾਰ ਬਣੇ ਨਾ, ਬਾਦਲਾਂ ਨੂੰ, ਕਾਂਗਰਸ ਵਾਂਗੂ, ਟੋਪੀ ਵਾਲਿਆਂ ਨੂੰ ਗੱਲਾਂ ਨਾ ਕਰਨ। ਜਿਹੜਾ ਪੰਜਾਬ ਦਾ ਅੱਜ ਗੁਰੂ ਗ੍ਰੰਥ ਸਾਹਿਬ ਤੋਂ ਲਾ ਕੇ ਪੰਜਾਬ ਦੇ ਪਾਣੀ ਤੱਕ, ਪੰਜਾਬ ਦੇ ਬੱਚੇ ਬਾਹਰ ਜਾ ਰਹੇ ਆ, ਪੰਜਾਬ ਦਾ ਕਿਸਾਨ ਖੁਦਕਸ਼ੀਆਂ ਕਰ ਰਿਹਾ, ਉਹ ਸਾਰਾ ਕੁਝ ਪੰਜਾਬ ਨੂੰ ਚੰਗਾ ਬਣਾਉਣ ਦੀ ਖਾਤਰ ਪ੍ਰਧਾਨ ਮੰਤਰੀ ਤੇ ਕੇਂਦਰੀ ਸਰਕਾਰ ਤੇ ਦਬਾਅ ਬਣਾਉਣ ਦੀ ਖਾਤਰ, ਕਿਉਂਕਿ ਸਾਡਾ ਅਨੰਦਪੁਰ ਦਾ ਮਤਾ ਜਿਉਂ ਦਾ ਤਿਉਂ ਆ। 4 ਅਗਸਤ 1982 ਨੂੰ ਮੋਰਚਾ ਲੱਗਿਆ, ਨਾ ਅਸੀਂ ਹਰਿਆ, ਨਾ ਜਿੱਤਿਆ, ਨਾ ਅਸੀਂ ਛੱਡਿਆ। ਸਾਡੀਆਂ ਪਾਰਟੀਆਂ ਉਸ ਗੱਲ ਤੇ ਪਹਿਰਾ ਦੇ ਕੇ ਔਰ ਜਿਹੜੀ ਪੰਜਾਬ ਦੀ ਬੁਨਿਆਦੀ ਹੱਕ ਮੰਗਾਂ ਉਹਨਾਂ ਬੰਨੇ ਧਿਆਨ ਦੇ ਕੇ ਆਉਣ ਵਾਲੇ ਸਮੇਂ 'ਚ ਅਸੀਂ, ਗੁਰਦੀਪ ਸਿੰਘ ਨੇ ਸ਼ਾਇਦ ਪਹਿਲਾਂ ਕਿਹਾ ਹੋਵੇ, ਅਸੀਂ ਪੰਜਾਬ 'ਚ ਇੱਕ ਬਹੁਤ ਵੱਡਾ ਕਾਫਲਾ ਪੰਜਾਬ ਦੇ ਲੋਕਾਂ ਨੂੰ ਜਾਗਰੂਕ ਕਰਨ ਦੇ ਲਈ ਹਜ਼ਾਰਾਂ ਲੋਕਾਂ ਦਾ ਕਾਫਲਾ ਲੈ ਕੇ ਅਸੀਂ ਪੰਜਾਬ ਦੇ ਵਿੱਚ ਇੱਕ ਮਾਰਚ ਕਰਾਂਗੇ, ਤਾਂ ਜੋ ਕੇਂਦਰ ਸਰਕਾਰ ਦੇ ਕੰਨ ਖੁੱਲ੍ਹ ਸਕਣ ਕਿ ਉਹ ਅਨੰਦਪੁਰ ਦਾ ਮਤਾ ਜਿਹਨੂੰ ਕਾਂਗਰਸ ਦੀ ਬੇਈਮਾਨ ਸਰਕਾਰ ਨੇ, ਇੰਦਰਾ ਦੀ ਬੇਈਮਾਨ ਸਰਕਾਰ ਨੇ ਟੈਂਕਾਂ ਤੇ ਤੋਪਾਂ ਨਾਲ ਦਰਬਾਰ ਸਾਹਿਬ ਢਾਹ ਤਾ। ਅੱਜ ਉੱਥੇ ਮੋਦੀ ਬੈਠਾ ਔਰ ਮੋਦੀ ਦਾ ਹੱਕ ਬਣਦਾ ਕਿ ਉਹ ਗੱਲਾਂ ਸਾਰੀਆਂ ਸਾਡੀਆਂ ਮੰਨਣ ਤੇ ਪੰਜਾਬ ਦੇ ਲੋਕਾਂ ਨੂੰ ਰਾਹਤ ਮਿਲੇ। 84 ਤੋਂ ਬਾਅਦ ਪੰਜਾਬ ਦੇ ਨੌਜਵਾਨਾਂ ਨੂੰ, ਪੰਜਾਬੀਆਂ ਨੂੰ, ਸਿੱਖਾਂ ਨੂੰ ਕੋਈ ਰਾਹਤ ਨਹੀਂ ਮਿਲੀ ਤੇ ਅਸੀਂ ਚਾਹੁੰਦੇ ਹਾਂ ਕਿ ਰਾਹਤ ਮਿਲੇ ਚੰਗੀ ਸਰਕਾਰ ਬਣ ਕੇ। ਔਰ ਤੁਹਾਡੇ ਜ਼ਰੀਏ ਪੰਜਾਬ ਦੇ ਲੋਕਾਂ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਕੋਈ ਜਿਵੇਂ ਦਹਿਸ਼ਤ ਪਾਈ ਜਾ ਰਹੀ ਆ ਕਿ ਦੋ ਸੀਟਾਂ ਜਿੱਤ ਗਏ, ਇਹਨੂੰ ਰੈਡੀਕਲ ਕਹਿਣ ਲੱਗ ਗਏ। ਗੁਰਦੀਪ ਸਿੰਘ ਬਠਿੰਡਾ ਬੈਠਾ, ਤਰਨ ਜੈਨ ਬਾਬਾ ਬੈਠਾ, ਜਸਕਰਨ ਸਿੰਘ ਬੈਠੇ ਆ, ਬਲਵਿੰਦਰ ਸਿੰਘ ਬੈਠੇ ਆ, ਬਾਬਾ ਜੀ ਬੈਠਾ, ਸ਼੍ਰੋਮਣੀ ਕਮੇਟੀ ਮੈਂਬਰ ਸੌਲੀ ਸਾਹਿਬ। ਦੱਸੋ ਇਹਨਾਂ ਕਿਹੜੇ ਬੰਦਿਆਂ ਚੋਂ ਪਿਛਲੇ 40 ਸਾਲਾਂ ਚੋਂ ਇਹਨਾਂ ਨੇ ਕਿਹੜੇ ਕਤਲ ਕਰਤੇ, ਇਹਨਾਂ ਨੇ ਕੀ ਪੰਜਾਬ ਦਾ ਮਾਹੌਲ ਖਰਾਬ ਕਰਤਾ? ਕਿ ਜੇ ਸਾਡੇ ਤੇ ਇੱਕ ਵੀ ਕੋਈ ਬੰਦਾ ਦੱਸੇ, ਸਾਡੇ ਨਾਲ ਡਿਬੇਟ ਕਰੇ ਕਿ ਤੁਸੀਂ ਆਹ ਮਾਹੌਲ ਪੰਜਾਬ ਦਾ, ਅਸੀਂ ਪਰਿਵਾਰਾਂ ਵਾਲੇ ਬੰਦੇ, ਪੰਜਾਬ ਨੂੰ ਅੱਗੇ ਬਚਾਉਣ ਵਾਲੇ, 87% ਕੁਰਬਾਨੀਆਂ ਕਰਕੇ ਦੇਸ਼ ਦੇ ਸੰਵਿਧਾਨ ਦੇ ਰਾਖੇ ਅਸੀਂ ਆ। ਇਹ ਮਾਮੇ ਲੱਗਦੇ, ਇਹਨਾਂ ਨੇ ਤਾਂ ਕੀਤੇ ਕੁਛ ਨਹੀਂ। ਦੇਸ਼ ਸਾਡਾ, ਅਸੀਂ ਦੇਸ਼ ਦੇ ਸਾਰੇ ਭਾਰਤ ਸਾਡੇ ਸਿੱਖ ਬੈਠੇ ਆ, ਸੈਂਕੜੇ ਏਕੜ ਜ਼ਮੀਨ ਆ ਉਹਨਾਂ ਕੋਲੇ, ਅਸੀਂ ਟੁੱਟਣ ਕਿਉਂ ਦੇਵਾਂਗੇ? ਅਸੀਂ ਦੇਸ਼ ਨੂੰ ਬਚਾਉਣ ਵਾਲੇ, ਅਸੀਂ ਦੇਸ਼ ਨੂੰ ਇੱਥੋਂ ਅਬਦਾਲੀ ਭਜਾਇਆ, ਅੰਗਰੇਜ਼ ਭਜਾਏ ਔਰ ਸਾਰੇ ਅਸੀਂ ਭਜਾਉਣ ਵਾਲੇ ਲੋਕ ਆ। ਸਾਨੂੰ ਬਦਨਾਮ ਕੀਤਾ ਜਾ ਰਿਹਾ। ਇਸ ਕਰਕੇ ਕਿਰਪਾ ਕਰਕੇ ਪੰਜਾਬੀਆਂ ਨੂੰ ਅਪੀਲ ਕਰਦਾ ਕਿ ਸਾਡੇ ਜਿਹੜੇ ਜਿੱਤੇ ਉਮੀਦਵਾਰ ਆ ਔਰ ਸਾਡੀ ਪਾਰਟੀਆਂ ਜਿਨ੍ਹਾਂ ਨੇ ਜਿਤਾਏ ਆ, ਇਹਨਾਂ ਤੇ ਭਰੋਸਾ ਕਰਕੇ ਚੱਲਣ ਦੀ ਲੋੜ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ। ਅੰਮ੍ਰਿਤਪਾਲ ਜੀ, ਉਹ ਜਿਹੜੇ NSA ਲਾਈ ਗਈ ਹੈਗੀ, ਉਹਨਾਂ ਕੋਲ ਇਹੋ ਜਿਹਾ ਕੀ ਚੀਜ਼ ਮਿਲ ਗਈ ਸੀ ਜਾਂ ਕੀ ਉਹਨਾਂ ਨੇ ਕਰਤਾ ਸੀ NSA ਲਾ ਦਿੱਤੀ?
ਉਹਨਾਂ ਕੋਲੇ ਕੁਝ ਨਹੀਂ ਮਿਲਿਆ, ਕਿਉਂਕਿ ਇੱਕ ਦਹਿਸ਼ਤ ਆ ਵੀ ਸਿੱਖਾਂ ਉਹ ਬੰਦੇ ਨੇ ਆ ਕੇ ਅੰਮ੍ਰਿਤ ਛਕਾਉਣ ਦੀ ਗੱਲ ਕੀਤੀ ਤੇ ਨਸ਼ਿਆਂ ਦੀ ਗੱਲ ਕੀਤੀ। ਜਿਹੜੀਆਂ ਸਰਕਾਰਾਂ ਨਸ਼ੇ ਛੁਡਾਉਣ ਦੀ ਖਾਤਰ ਬਣ ਰਹੀਆਂ ਕਿ ਨਸ਼ੇ 24 ਘੰਟੇ ਛੁਡਾ ਦਿਆਂਗੇ, ਉਹ ਫੇਲ ਹੋ ਗਏ। ਔਰ ਉਹਨੇ ਦੋ ਹੀ ਗੱਲਾਂ ਕੀਤੀਆਂ ਸੀ, ਉਹਦੇ ਨਾਲ ਆਮ ਮੁੰਡੇ ਨੌਜਵਾਨ ਤੁਰੇ ਸਾਰੇ, ਔਰ ਜੋ ਤੁਰੇ ਇਹਨਾਂ ਨੂੰ ਭੈੜੀ ਲੱਗਦੀ ਆ ਹੋਗਾ। ਅੰਮ੍ਰਿਤਪਾਲ ਨੇ ਕੋਈ ਵੀ ਇਹੋ ਜਿਹੀ ਗਲਤ ਨਹੀਂ ਗੱਲ ਕੀਤੀ ਕਿ ਉਹਨੂੰ ਜੇਲ੍ਹ 'ਚ ਰੱਖਿਆ ਜਾਵੇ। ਉਹਨੂੰ ਲੱਖਾਂ ਲੋਕ ਉਹਦੇ ਮਗਰ ਖੜੇ ਆ, ਲੱਖਾਂ ਲੋਕਾਂ ਦੀ ਤਰਜਮਾਨੀ ਅੰਮ੍ਰਿਤਪਾਲ ਤੇ ਭਾਈ ਸਰਬਜੀਤ ਸਿੰਘ ਕਰਦੇ ਆ। ਉਹ ਲੋਕ ਕਿਵੇਂ ਗਲਤ ਹੋ ਗਏ? ਸਾਡੇ ਮਗਰ ਸਰਬੱਤ ਖਾਲਸੇ 'ਚ ਲੱਖਾਂ ਲੋਕ ਗਏ ਚੱਬੇ ਦੀ ਧਰਤੀ ਤੇ, ਬਾਦਲ ਦੀ ਸਰਕਾਰ ਨੇ ਸਾਡੇ ਬੰਦੇ ਫੜ ਕੇ ਅੰਦਰ ਕਰਤੇ, ਇਹ ਮਤਲਬ ਲੱਖਾਂ ਲੋਕ ਅੰਦਰ ਕਰਤੇ। ਲੱਖਾਂ ਅਸੀਂ ਬੰਦੇ ਗਲਤ ਸੱਤ ਹੋ ਗਏ, ਪਰ ਜਿਹੜੇ ਲੱਖਾਂ ਲੋਕ ਗਏ, ਇਸ ਕਰਕੇ ਉਹ ਲੱਖਾਂ ਲੋਕ ਅੰਮ੍ਰਿਤਪਾਲ ਦੇ ਮਗਰ ਜਿਹਨਾਂ ਨੇ ਵੋਟ ਪਾਈ ਆ ਜਾਂ ਫਰੀਦਕੋਟ ਵੋਟ ਪਾਈ ਆ, ਉਹ ਉਹਨਾਂ ਲੋਕਾਂ ਦੀਆਂ ਭਾਵਨਾਵਾਂ ਨੂੰ ਸਮਝਣ। ਇਹ ਗੌਰਮੈਂਟ ਨੂੰ ਅਪੀਲ ਕਰਦਾ ਕਿ ਮਾਹੌਲ ਖਰਾਬ ਗੌਰਮੈਂਟ ਕਰ ਰਹੀ, ਅਸੀਂ ਨਹੀਂ ਕਰ ਰਹੇ, ਉਹਨੂੰ ਛੱਡਣਾ ਚਾਹੀਦਾ। ਉਹ ਆ ਕੇ ਕੀ ਕਰਦਾ, ਉਹ ਜ਼ਿੰਮੇਵਾਰੀ ਅੰਮ੍ਰਿਤਪਾਲ ਦੀ ਆ ਕਿ ਉਹ ਲੱਖਾਂ ਲੋਕਾਂ ਦੀਆਂ ਭਾਵਨਾ ਤੇ ਖਰਾ ਉਤਰਦਾ ਕਿ ਨਹੀਂ ਉਤਰਦਾ, ਉਤਰਨਾ ਚਾਹੀਦਾ। ਸਰਬਜੀਤ ਨੂੰ ਵੀ ਮੈਂ ਅਪੀਲ ਕਰਦਾ ਤੇ ਅੰਮ੍ਰਿਤਪਾਲ ਨੂੰ ਦੇ ਪਰਿਵਾਰ ਨੂੰ ਵੀ ਆਊਗਾ, ਸਿੱਖਾਂ ਦੇ ਦੀਵਾਨ ਆ, ਅੰਮ੍ਰਿਤਪਾਲ ਅੰਦਰ ਨਹੀਂ ਰਹੂਗਾ, ਇੱਥੇ ਆਊਗਾ। ਇੱਥੇ ਆ ਕੇ ਉਹ ਆ ਕੇ ਆਪਦਾ ਪ੍ਰੋਗਰਾਮ ਕਰੂ, ਜਥੇਬੰਦੀਆਂ ਇਕੱਠੀਆਂ ਕਰੇ, ਨਾਲ ਲਵੇ, ਪੰਥ ਇਕੱਠਾ ਕਰੇ। ਪੰਥ ਇੰਨੇ ਬੰਦਿਆਂ ਦਾ ਨਹੀਂ, ਪੰਥ ਲੱਖਾਂ ਲੋਕਾਂ ਦਾ, ਉਹਨਾਂ ਨੂੰ ਅਸੀਂ ਇਕੱਠੇ ਕਰਨਾ। ਔਰ ਅੰਮ੍ਰਿਤਪਾਲ ਦੀ ਅਸੀਂ ਤਾਇਦ ਕਰਦੇ ਹਾਂ, ਉਹਦੇ ਅਸੀਂ ਹੱਕ 'ਚ ਹਾਂ। ਆਹ ਨੌਜਵਾਨ ਜਸਕਰਨ ਸਿੰਘ ਉੱਥੇ ਰਿਹਾ, ਇਹਨੇ ਉਹਦੇ ਵੋਟਾਂ ਹੀ ਮੰਗੀਆਂ, ਸਾਰਾ ਕੁਛ। ਅਸੀਂ ਫਰੀਦਕੋਟ ਰਹੇ ਹਾਂ, ਅਸੀਂ ਸਾਰੇ ਅੰਮ੍ਰਿਤਪਾਲ ਤੇ ਸਰਬਜੀਤ ਸਿੰਘ ਦੇ ਨਾਲ।